ਦੋ ਕਿਸਾਨਾਂ ਨੂੰ ਲਗਭਗ 8 ਮਹੀਨੇ ਤੋਂ ਉੱਪਰ ਹੋ ਗਿਆ, ਪੁਲਿਸ ਨੇ ਰਿਹਾ ਨਹੀਂ ਕੀਤਾ ਉਹਨਾਂ ਨੂੰ, ਜਿਹੜਾ ਉਹਨਾਂ ਦੀ ਜ਼ਮਾਨਤ ਵੀ ਨਹੀਂ ਹੋਣ ਦਿੱਤੀ। ਬਾਂਹ ਟੁੱਟਣ ਤੇ 26 ਵੀ ਨਹੀਂ ਲੱਗਦੀ, 326 ਪੁਰਾਣੀ ਆਈਪੀਸੀ, 307 ਲਾਈ ਪੁਲਿਸ ਨੇ। ਪਰ ਇਹਨਾਂ ਕਿਸਾਨ ਆਗੂਆਂ ਨਾਲ ਜਾਂ ਜਿਹੜੇ ਕਿਸਾਨ ਹੈ, ਇਹਨਾਂ ਨਾਲ ਤਾਂ ਜਿਵੇਂ ਕੋਈ ਜਾਤੀ ਦੁਸ਼ਮਣੀ ਪਾਈ ਹੁੰਦੀ ਹੈ ਪੁਲਿਸ ਨੇ, ਉਸ ਤਰੀਕੇ ਨਾਲ ਹੈ, ਕਿਉਂਕਿ ਜਿਹੜਾ ਪੁਲਿਸ ਦਾ ਆਈਓ ਹੈ ਉਹ ਵੀ ਉੱਥੇ ਜਾ ਕੇ ਬਿਆਨ ਦਿੰਦਾ ਇਸ ਤਰੀਕੇ ਦੇ ਕਿ ਇਹਨਾਂ ਨੂੰ ਬਾਹਰ ਨਾ ਜਾਣ ਦਿੱਤਾ ਜਾਵੇ। ਜੱਜ ਵੀ ਇਹ ਬਿਆਨ ਦਿੰਦਾ ਕਿ ਜਾ ਕੇ ਝੰਡੇ ਹੀ ਚੱਕਣੇ ਆ। ਇਸ ਤਰੀਕੇ ਨਾਲ ਉਹਨਾਂ ਨਾਲ ਬਿਹੇਵ ਹੋ ਰਿਹਾ ਸੀ। ਪੂਰੇ ਪੰਜਾਬ 'ਚ ਕੱਲ੍ਹ ਨਾਕਾਬੰਦੀ ਕੀਤੀ ਗਈ। ਹੁਣ ਜਥੇਬੰਦੀ ਨੇ ਐਕਸ਼ਨ ਦਿੱਤਾ, ਜਥੇਬੰਦੀ ਨੇ ਤਾਂ ਆਪਦਾ ਐਕਸ਼ਨ ਕਰਨਾ ਹੈ। ਪੁਲਿਸ ਨੇ ਰੋਡ ਜਾਮ ਕੀਤੇ ਆ, ਬੈਰੀਕੇਡਿੰਗ ਕਰਕੇ। ਕਿਸਾਨਾਂ ਦਾ ਰੋਡ ਜਾਮ ਕਰਨ ਦਾ ਪ੍ਰੋਗਰਾਮ ਨਹੀਂ ਸੀ, ਉਹਨਾਂ ਦਾ ਤਾਂ ਬਠਿੰਡੇ ਆਉਣ ਦਾ ਪ੍ਰੋਗਰਾਮ ਸੀ। ਪੁਲਿਸ ਨੇ ਜਿਹੜਾ ਉੱਥੇ ਟ੍ਰੈਫਿਕ ਨੂੰ ਜਾਮ ਕੀਤਾ, ਪੁਲਿਸ ਨੇ ਲੋਕਾਂ ਨੂੰ ਪਰੇਸ਼ਾਨ ਕੀਤਾ। ਸਾਰੀ ਦਿੱਕਤ ਦੀ ਵਜ੍ਹਾ ਤਾਂ ਸੀ ਕੱਲ੍ਹ ਪੰਜਾਬ ਪੁਲਿਸ, ਤੇ ਪੇਸ਼ ਇਹ ਕੀਤਾ ਗਿਆ ਕਿ ਕਿਸਾਨਾਂ ਦੀ ਵਜ੍ਹਾ ਨਾਲ ਹੋ ਰਿਹਾ। ਅਸੀਂ ਮੈਡਮ ਜੋਤੀ ਯਾਦਵ ਨੂੰ ਦੱਸਣਾ ਚਾਹੁੰਦੇ ਹਾਂ ਕਿ ਉਹ ਮੌਬ ਨਹੀਂ ਸੀ, ਉਹ ਐਜੀਟੇਟਰ ਸੀਗੇ, ਜਥੇਬੰਦੀ ਦੇ ਕਾਰਕੁਨ ਸੀਗੇ, ਉਹ ਕੋਈ ਭੀੜ ਨਹੀਂ ਆਈ ਹੋਈ ਸੀ। ਉਹ ਅਜਿਹੇ ਲੋਕ ਸੀ ਜਿਹੜੇ ਡਿਸਪਲਿਨ 'ਚ ਰਹਿੰਦੇ ਆ, ਜਿਨ੍ਹਾਂ ਨੂੰ ਜੇ ਇੱਕ ਉਹਨਾਂ ਦਾ ਆਗੂ ਆਵਾਜ਼ ਮਾਰ ਦੇਵੇ ਕਿ ਪਿੱਛੇ ਮੁੜਨਾ ਤਾਂ ਉਹ ਪਿੱਛੇ ਮੁੜਦੇ ਆ, ਜੇ ਅੱਗੇ ਜਾਣ ਨੂੰ ਕਹੇ ਤਾਂ ਅੱਗੇ ਜਾਣਾ। ਜਿਹੜਾ ਮੌਬ ਹੁੰਦਾ ਉਹਦਾ ਕੋਈ ਮੂੰਹ ਸਿਰ ਨਹੀਂ ਹੁੰਦਾ। ਮੈਡਮ ਨੂੰ ਇਹ ਲੱਗਦਾ ਹੈ, ਮੈਡਮ ਜੋਤੀ ਯਾਦਵ ਨੂੰ, ਕਿ ਧਰਨਾ ਤਾਂ ਉਵੇਂ ਹੁੰਦਾ ਜਿਵੇਂ ਉਹਨਾਂ ਦੇ ਪਤੀ ਹਰਜੋਤ ਬੈਂਸ ਨੇ ਦਿੱਲੀ ਚਲਾਇਆ ਸੀ ਕਿ 1 ਮਿੰਟ, 1.5 ਮਿੰਟ ਦਾ ਧਰਨਾ ਲਾ ਕੇ ਤੇ ਪੁਲਿਸ ਚੱਕ ਕੇ ਲੈ ਗਈ ਤੇ ਕੰਮ ਨਿਬੜ ਗਿਆ। ਮੈਡਮ, ਇਹ ਹਰਜੋਤ ਬੈਂਸ ਜੀ ਵਾਲੇ ਧਰਨੇ ਨਹੀਂ ਪੰਜਾਬ 'ਚ ਲੱਗਦੇ, ਪੰਜਾਬ ਵਿੱਚ ਤਾਂ ਪੱਕੇ ਧਰਨੇ ਲੱਗਦੇ ਆ। ਜਿਹੜੀਆਂ ਤੁਸੀਂ ਸੋਚੋ ਕਿ ਔਰਤਾਂ ਨੂੰ ਕੁੱਟ ਕੇ, ਤੁਸੀਂ ਬਜ਼ੁਰਗਾਂ ਨੂੰ ਕੁੱਟ ਕੇ ਇਹਨਾਂ ਨੂੰ ਕਿਤੇ ਡਾਊਨ ਪਾ ਦਿਓਗੇ, ਇਹ ਭੁਲੇਖੇ ਹੈ। ਜਿਸ ਤਰੀਕੇ ਨਾਲ ਕੱਲ੍ਹ ਖੁਦ ਹੱਥ 'ਚ ਡੰਡਾ ਫੜ ਕੇ ਅੱਗੇ ਚੱਲ ਰਹੇ ਸੀ ਮੈਡਮ, ਤਾਂ ਉੱਥੋਂ ਇਹ ਲੱਗ ਰਿਹਾ ਸੀ ਕਿ ਉਹ ਜਿਹੜੀ ਸੱਤਾ ਦਾ ਹੰਕਾਰ ਉਹ ਬਹੁਤ ਸਿਰ ਤੇ ਚੜਿਆ ਹੋਇਆ। ਤੋ ਜੇ ਬੈਰੀਕੇਡ ਲੋਕਾਂ ਲਈ ਬਠਿੰਡੇ ਦੇ ਵਿੱਚ ਲੱਗ ਸਕਦੇ ਆ, ਤਾਂ ਸਰਕਾਰ ਨੂੰ ਇਹ ਯਾਦ ਰੱਖਣਾ ਚਾਹੀਦਾ ਕਿ ਬੈਰੀਕੇਡ ਪਿੰਡਾਂ 'ਚ ਵੀ ਪਏ ਆ, ਤੇ ਪਿੰਡਾਂ ਦੇ ਲੋਕਾਂ ਦੇ ਲਾਏ ਲਾਏ ਬੈਰੀਕੇਡਾਂ ਦੇ ਵਿੱਚੋਂ ਫਿਰ ਕਈ ਵਾਰੀ ਕੰਧ ਤੋੜ ਕੇ ਭੱਜਣਾ ਪੈਂਦਾ ਲੀਡਰਾਂ ਨੂੰ। ਤੇ ਉਹੀ ਲੋਕ ਨੇ ਜਿਹੜੇ ਪਿੰਡਾਂ 'ਚ ਬੈਠੇ ਨੇ, ਪਿੰਡਾਂ 'ਚ ਇਹਨਾਂ ਦੀ ਕੋਈ ਚੱਲਦੀ ਹੈ। ਜਦੋਂ ਇਹ ਪਿੰਡਾਂ 'ਚ ਇਕੱਠੇ ਹੋ ਜਾਂਦੇ ਆ ਨਾ, ਫਿਰ ਉਹ ਪੁੱਛਣਾ ਚਾਹੀਦਾ ਹੈ। ਤਜਰਬਾ, ਵੈਸੇ ਵੀਡੀਓ ਪਈਆਂ ਵੀ ਹੈ, ਚੈੱਕ ਕਰ ਲੈਣੀਆਂ ਚਾਹੀਦੀਆਂ ਹੰਸਰਾਜ ਹੰਸ ਦੀਆਂ। ਇਹ ਐਂਟਰੀਆਂ ਬੈਨ ਹੋਣੀਆਂ। ਜਦੋਂ ਚੋਣਾਂ 'ਚ ਪਿੰਡਾਂ 'ਚ ਜਾਇਆ ਕਰਨਗੇ, ਜੇ ਨਾ ਬਾਜ ਆਏ, ਤਾਂ ਜਦੋਂ ਲੋਕਾਂ ਨੇ ਇਹ ਵਿਹਾਰ ਕੀਤਾ, ਫਿਰ ਪੁਲਿਸ ਨੇ ਵੀ ਫੋਨ ਤੇ ਇਹ ਕਹਿ ਦਿਆ ਕਰਨਾ, ਬਿਲਕੁਲ ਜੀ, ਲਾ ਐਂਡ ਆਰਡਰ ਦੀ ਸਥਿਤੀ ਠੀਕ ਹੈ, ਅਸੀਂ ਜਲਦ ਜਾ ਕੇ ਦੇਖਦੇ ਹਾਂ। ਤੇ ਭਗਵੰਤ ਸਿੰਘ ਮਾਨ ਨੂੰ ਮੌੜ ਮੰਡੀ ਦੇ ਵਿੱਚ ਸ਼ਹਿਰੀ ਲੋਕਾਂ ਨੇ ਗੱਡੀ ਦੇ ਵਿੱਚੋਂ ਜਿਹੜਾ ਰੋਡ ਸ਼ੋਅ ਕੱਢ ਰਹੇ ਸੀ, ਗੱਡੀ 'ਚ ਲੁੱਕ ਕੇ ਨਿਕਲਣਾ ਪੈ ਗਿਆ ਸੀ, ਸ਼ਹਿਰ ਨਹੀਂ ਖੋਲ੍ਹਿਆ ਸੀ। ਇਹ ਪੰਜਾਬ ਦੇ ਲੋਕ ਹੈ, ਇਹ ਭਾਜੀਆਂ ਮੋੜਨੀਆਂ ਜਾਣਦੇ ਆ। ਇੱਕ ਬਜ਼ੁਰਗ ਡਿੱਗਿਆ ਵਾ ਤੇ ਉਹ ਤੇ ਬੜਾ ਸੋਹਣਾ ਕਿਸੇ ਨੇ ਲਿਖਿਆ, ਦੁਨੀਆ ਚੈਨਲ ਨੇ ਲਿਖਿਆ ਕਿ ਬਾਪੂ ਤੂੰ ਨਹੀਂ ਡਿੱਗਿਆ, 2027 ਦੇ ਵਿੱਚ ਸਰਕਾਰ ਹੀ ਡਿੱਗ ਪਈ ਹੈ। ਉਹ ਬਜ਼ੁਰਗ ਨਹੀਂ ਡਿੱਗਿਆ, ਉਹ ਬਜ਼ੁਰਗ ਇਹ ਸਰਕਾਰ ਦੀਆਂ ਜੜ੍ਹਾਂ 'ਚ ਬਹਿ ਗਿਆ।
ਕੁਝ ਮੀਡੀਆ ਅਦਾਰਿਆਂ ਨੇ ਜਿਹੜੇ ਪੰਜਾਬ ਦੇ ਭਗਵੰਤ ਸਿੰਘ ਮਾਨ ਦੀ ਗੋਦੀ 'ਚ ਬੈਠੇ ਆ, ਕੇਜੀ ਮੀਡੀਆ ਵੀ ਕਿਹਾ ਜਾਂਦਾ ਹੈ, ਲੋਕਾਂ ਨੂੰ ਪੁੱਛ ਪੁੱਛ ਕੇ ਪਰੇਸ਼ਾਨੀ ਆ ਰਹੀ ਹੈ ਜੀ, ਪਰੇਸ਼ਾਨੀ ਹੋ ਰਹੀ ਹੈ। ਇਹ ਨਹੀਂ ਦੱਸਿਆ ਕਿ ਪਰੇਸ਼ਾਨੀ ਕਰ ਕਿਉਂ ਰਹੀ ਹੈ। ਪਰੇਸ਼ਾਨੀ ਤਾਂ ਪੁਲਿਸ ਕਰ ਰਹੀ ਸੀ, ਲੋਕਾਂ ਨੂੰ ਤਾਂ ਪੁਲਿਸ ਰੋਕ ਰਹੀ ਸੀ, ਕਿਸਾਨਾਂ ਨੂੰ ਰੋਕ ਰਹੀ ਸੀ, ਨਾਲ ਲੋਕਾਂ ਨੂੰ ਰੋਕ ਰਹੀ ਸੀ। ਪਹਿਲਾਂ ਤਾਂ ਇਹ ਆਮ ਆਦਮੀ ਪਾਰਟੀ ਕਹਿੰਦੀ ਹੁੰਦੀ ਸੀ ਕਿ ਦਿੱਲੀ ਜਾਣ ਤੋਂ ਭਾਜਪਾ ਕਿਸਾਨਾਂ ਨੂੰ ਰੋਕ ਰਹੀ ਹੈ, ਜਾਂ ਚਲੇ ਜਾਣ ਦੇਣ ਕੀ ਹੁੰਦਾ, ਆਪਦੀਆਂ ਮੰਗਾਂ ਹੀ ਰੱਖਣੀਆਂ। ਮੁੱਖ ਮੰਤਰੀ ਇਹ ਗੱਲ ਕਹਿੰਦੇ ਹੁੰਦੇ ਸੀ, ਕਿਸਾਨਾਂ ਦੇ ਵਕੀਲ ਵੀ ਬਣਦੇ ਹੁੰਦੇ ਸੀ ਉਹ। ਤੇ ਕੱਲ ਉਹਨਾਂ ਨੇ ਬਠਿੰਡੇ ਹੀ ਦਾਖਲ ਨਹੀਂ ਹੋਣ ਦਿੱਤਾ। ਇਸੇ ਕਿਸਾਨ ਲਹਿਰ ਨੇ ਜਦੋਂ ਦਿੱਲੀ ਤੋਂ ਆਈ ਸੀ, ਇਸੇ ਕਿਸਾਨ ਲਹਿਰ ਨੇ ਸਰਕਾਰ ਬਣਾਤੀ ਸੀ, ਕਿਉਂਕਿ ਲੋਕਾਂ ਨੂੰ ਗੁੱਸਾ ਸੀ ਪੁਰਾਣੀਆਂ ਪਾਰਟੀਆਂ ਤੇ, ਤੇ ਉੱਥੋਂ ਅੰਦੋਲਨ ਦੇ ਵਿੱਚੋਂ ਜਾਗਰੂਕ ਹੋ ਕੇ ਆਏ ਸੀ ਤੇ ਉਹਨਾਂ ਨੇ ਧੜਾ ਧੜ ਵੋਟਾਂ ਪਾਤੀਆਂ। ਪਰ ਹੁਣ ਇਹ ਕਿਸਾਨ ਲਹਿਰ ਕਿਤੇ ਨਾ ਕਿਤੇ ਸਰਕਾਰ ਦੀਆਂ ਜੜ੍ਹਾਂ ਵਿੱਚ ਬੈਠੀ।
Lok Awaz TV ਦੇਖ ਰਹੇ ਹੋ ਤੁਸੀਂ, ਮੈਂ ਆ ਵਿਕਾਸ। ਬੀਤੇ ਕੱਲ ਬਠਿੰਡੇ ਦੇ ਵਿੱਚ ਪੁਲਿਸ ਅਤੇ ਕਿਸਾਨਾਂ ਦੇ ਵਿੱਚ ਬਹੁਤ ਵੱਡੀ ਝੜਪ ਹੋਈ। ਉਸ ਝੜਪ ਦਾ ਕਾਰਨ ਕੀ ਸੀ, ਕਿਸਾਨ ਮੰਗ ਕੀ ਰਹੇ ਸੀ ਆਪਣੀ ਮੰਗ ਅਤੇ ਕੀ ਕਾਰਨ ਰਿਹਾ ਜਾਂ ਕੀ ਸੀ ਪੂਰਾ ਮੁੱਦਾ, ਉਸ ਤੇ ਗੱਲਬਾਤ ਕਰਾਂਗੇ। ਜਿਵੇਂ ਆਪਾਂ ਕੱਲ ਵੇਖਿਆ ਬਠਿੰਡੇ ਦੇ ਵਿੱਚ ਪੂਰਾ ਬੈਰੀਕੇਡਿੰਗ ਕੀਤੀ ਹੋਈ ਸੀ ਕਿਸਾਨਾਂ ਦੇ ਲਈ, ਉਹਨਾਂ ਦੀ ਮੰਗ ਕੀ ਸੀ ਜਾਂ ਮਸਲੇ ਕੀ ਸੀ, ਇਸ ਬਾਰੇ ਜ਼ਰੂਰ ਦੱਸਿਓ।
ਬਿਲਕੁਲ, ਕੱਲ ਦਾ ਮੀਡੀਆ ਤੇ ਇਹ ਤਾਂ ਜ਼ਰੂਰ ਚੱਲ ਰਿਹਾ ਕਿ ਕਿਸਾਨਾਂ ਤੇ ਪੁਲਿਸ ਵਿਚਕਾਰ ਝੜਪ ਹੋਈ, ਕਿਸਾਨ ਤੇ ਪੁਲਿਸ ਵਿਚਕਾਰ ਟਕਰਾਅ ਹੋਇਆ, ਲਾਠੀ ਚਾਰਜ ਹੋਇਆ, ਅਥਰੂ ਗੈਸ ਦੇ ਗੋਲੇ ਚੱਲੇ, ਪਰ ਲੋਕਾਂ ਦੇ ਵਿੱਚ ਇਹ ਚੀਜ਼ ਨਹੀਂ ਕਿ ਮੁੱਦਾ ਕੀ ਸੀ, ਕਿਸ ਲਈ ਕਿਸਾਨ ਜਿਹੜੇ ਆ ਉਹ ਪ੍ਰੋਟੈਸਟ ਕਰਨ ਜਾ ਰਹੇ ਸੀ। ਇਹ ਮੁੱਦਾ ਜੁੜਦਾ ਹੈ ਜਿਉਂਦ ਪਿੰਡ ਦੇ ਨਾਲ। ਜਿਉਂਦ ਪਿੰਡ ਦੇ ਵਿੱਚ ਜ਼ਮੀਨ ਨੂੰ ਲੈ ਕੇ ਸੰਘਰਸ਼ ਚੱਲ ਰਿਹਾ, ਜਿੱਥੇ ਜਿਹੜੇ ਲੰਮੇ ਸਮੇਂ ਤੋਂ ਲੋਕ ਜ਼ਮੀਨ ਵਾਹ ਰਹੇ ਸੀ, ਉਹਨਾਂ ਦੀ ਜ਼ਮੀਨ ਦੇ ਉੱਤੇ ਜਿਹੜੇ ਉੱਥੋਂ ਦੇ ਚੌਧਰੀ ਆ ਉਹ ਦੁਬਾਰਾ ਕਬਜ਼ਾ ਕਰਨਾ ਚਾਹੁੰਦੇ ਆ। ਉਹ ਆਪਦੇ ਪੁਲਿਸ ਦੇ ਬਲ ਤੇ ਆਰਡਰ ਵੀ ਲਈ ਫਿਰਦੇ ਆ ਕੋਰਟ ਦੇ, ਪਰ ਜਿਹੜੇ ਬੰਦੇ ਕੋਈ 50 ਸਾਲ ਤੋਂ, ਕੋਈ 60 ਸਾਲ ਤੋਂ ਵਾਹ ਰਿਹਾ, ਜਿਹੜੇ ਮੁਜ਼ਾਰੇ ਨੇ, ਠੀਕ ਹੈ, ਉਹਨਾਂ ਦੀਆਂ ਜ਼ਮੀਨਾਂ ਨੂੰ ਲੈ ਕੇ ਲੜਾਈ ਲੜ ਰਹੀ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਉਹ ਲੜਾਈ ਦੇ ਦੌਰਾਨ ਪਿਛਲੇ ਸਮੇਂ ਲਗਭਗ ਸਾਲ ਦੇ ਕਰੀਬ ਹੀ ਹੋਣ ਵਾਲਾ ਹੈ, ਇੱਕ ਪੁਲਿਸ ਤੇ ਕਿਸਾਨਾਂ ਦਾ ਭੇੜ ਹੋਇਆ ਸੀ, ਜਿਹ 'ਚ ਵੱਡੇ ਪੱਧਰ ਤੇ ਕਿਸਾਨ ਕੁੱਟੇ ਪੁਲਿਸ ਨੇ, ਤੇ ਉਸ ਭੇੜ ਦੇ ਵਿੱਚ ਡੀਐਸਪੀ ਦੀ ਇੱਕ ਬਾਂਹ ਟੁੱਟ ਗਈ ਸੀ। ਠੀਕ ਹੈ, ਬਾਂਹ ਤੇ ਕੋਈ ਡਾਂਗ ਵੱਜੀ ਜਾਂ ਕਿਵੇਂ ਵੱਜੀ, ਉਹ ਬਾਂਹ ਟੁੱਟ ਗਈ ਜਾਂ ਡਿੱਗ ਕੇ ਟੁੱਟੀ, ਇਹ ਹਲੇ ਕਲੀਅਰ ਨਹੀਂ, ਪਰ ਉਹਦੀ ਬਾਂਹ ਟੁੱਟ ਗਈ ਸੀ। ਜਦੋਂ ਉਹ ਬਾਂਹ ਟੁੱਟ ਗਈ ਸੀ ਤਾਂ ਪਰਚੇ ਦਰਜ ਹੋਏ ਸੀ 307 ਦੇ, ਠੀਕ ਹੈ। ਉਹਦੇ ਵਿੱਚ ਥੋੜ੍ਹੇ ਸਮੇਂ ਬਾਅਦ ਦੋ ਕਿਸਾਨ ਚੱਕੇ ਸੀ, ਕਿਸਾਨ ਤੇ ਔਰਤਾਂ ਦਾ ਇੱਕ ਚੌਕੇ ਪਿੰਡ ਦੇ ਵਿੱਚ ਸਕੂਲ ਦਾ ਪ੍ਰੋਟੈਸਟ ਸੀ। ਉਦੋਂ ਕਈ ਕਿਸਾਨ ਔਰਤਾਂ, ਕਈ ਅਧਿਆਪਕ ਤੇ ਨਾਲ ਹੀ ਕੁਝ ਕਿਸਾਨ ਜਿਹੜੇ ਆ ਉਹ ਵੀ ਚੱਕੇ ਸੀ। ਸਾਰੇ ਤਾਂ ਬਾਕੀ ਤਾਂ ਛੱਡ ਦਿੱਤੇ ਸੀ, ਪਰ ਦੋ ਕਿਸਾਨ, ਇੱਕ ਸ਼ਗਨਪ੍ਰੀਤ ਹੈ, ਇੱਕ ਬਲਦੇਵ ਸਿੰਘ ਹੈ, ਜੋ ਕਿ ਜਿਉਂਦ ਪਿੰਡ ਦੇ ਨੇ। ਉਹ ਦੋ ਕਿਸਾਨਾਂ ਨੂੰ ਲਗਭਗ 8 ਮਹੀਨੇ ਤੋਂ ਉੱਪਰ ਹੋ ਗਿਆ, ਪੁਲਿਸ ਨੇ ਰਿਹਾ ਨਹੀਂ ਕੀਤਾ ਉਹਨਾਂ ਨੂੰ, ਜਿਹੜਾ ਉਹਨਾਂ ਦੀ ਜ਼ਮਾਨਤ ਵੀ ਨਹੀਂ ਹੋਣ ਦਿੱਤੀ, ਜਿਸ ਕਰਕੇ ਉਹ ਜੇਲ੍ਹ ਦੇ ਵਿੱਚ ਬੈਠੇ ਆ। ਬੀਤੇ ਦਿਨੀ ਸ਼ਗਨਪ੍ਰੀਤ ਦੀ ਮਾਤਾ ਦੀ ਡੈਥ ਹੋ ਜਾਂਦੀ ਹੈ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਪ੍ਰੋਟੈਸਟ ਕਰਦੀ ਹੈ ਕਿ ਮਾਤਾ ਦੀ ਜਿਹੜੀ ਆ ਅੰਤਮ ਰਸਮਾਂ ਤੇ ਤਾਂ ਉਹਨੂੰ ਆਉਣ ਦਿੱਤਾ ਜਾਵੇ, ਜਿਹੜਾ ਕਿ ਕੁਦਰਤੀ ਵੀ ਜਿਹੜਾ ਲਾ ਹੈਗਾ। ਵੱਖ-ਵੱਖ ਵੱਡੇ ਵੱਡੇ ਗੈਂਗਸਟਰ, ਵੱਡੇ ਵੱਡੇ ਅੱਤਵਾਦੀ ਵੀ ਇਹੋ ਜਿਹੀਆਂ ਰਸਮਾਂ ਤੇ ਆਉਂਦੇ ਆ, ਪਰ ਉਸ ਨੌਜਵਾਨ ਕਿਸਾਨ ਨੂੰ ਉਹ 'ਤੇ ਵੀ ਜਿਹੜੀ ਆ ਜ਼ਮਾਨਤ ਨਾ ਦਿੱਤੀ। ਪ੍ਰੋਟੈਸਟ ਕੀਤਾ, ਹਾਈ ਕੋਰਟ ਤੱਕ ਗਏ, ਤਾਂ ਉਹਨੂੰ ਸਿਰਫ 12 ਦਿਨ ਦੀ ਛੁੱਟੀ, 10 ਕੁ ਦਿਨ ਦੀ ਛੁੱਟੀ, 10 ਕੇ 12 ਦਿਨ ਦੀ ਛੁੱਟੀ ਮਿਲੀ ਸੀ, ਫਿਰ ਉਹਨੂੰ ਜੇਲ੍ਹ ਜਾਣਾ ਪੈ ਗਿਆ। ਜਿਸ ਨੂੰ ਲੈ ਕੇ ਹੁਣ ਇਹ ਸੀ ਕਿ ਪਹਿਲੇ ਨੰਬਰ ਤੇ ਤਾਂ ਇੱਕ ਬਾਂਹ ਟੁੱਟਣ ਤੇ 26 ਵੀ ਨਹੀਂ ਲੱਗਦੀ, 326 ਪੁਰਾਣੀ IPC, 307 ਲਾਈ ਪੁਲਿਸ ਨੇ। 300 ਜਿਹੜੀ 7 ਹੈ ਉਹ ਉਦੋਂ ਲੱਗਦੀ ਹੈ ਕਿ ਜਦੋਂ ਅਜਿਹੀ ਸੱਟ ਵੱਜ ਜਾਵੇ ਜਿਹਦੇ ਨਾਲ ਬੰਦੇ ਦੀ ਮੌਤ ਹੋ ਸਕਦੀ ਸੀ। ਬਾਂਹ ਟੁੱਟਣ ਨਾਲ ਅੱਜ ਤੱਕ ਕਿਸੇ ਦੀ ਮੌਤ ਨਹੀਂ ਹੋਈ। ਬਾਂਹ ਦੇ ਉੱਤੇ ਵੀ ਕੋਈ ਸ਼ਾਰਪ ਕੱਟ ਨਹੀਂ ਸੀ, ਸ਼ਾਰਪ ਕੱਟ ਦੀ ਵੀ 326 ਲੱਗਦੀ ਹੈ। ਇਹ ਤਾਂ 325 ਦਾ ਪਰਚਾ ਸੀ, ਜਿਹਦੀ ਕਿ ਜ਼ਮਾਨਤ ਵੀ ਥਾਣੇ ਦੇ ਵਿੱਚ ਹੋ ਜਾਂਦੀ ਹੈ। ਪਰ ਇਹ ਪੁਲਿਸ ਹੈ, ਇਹ ਬਣਾ ਲੈਂਦੀ ਹੈ ਕਿ ਬਾਂਹ ਕਰਨ ਲੱਗਿਆ ਸੀ, ਸਿਰ 'ਚ ਵੱਜਣ ਲੱਗੀ ਸੀ, ਟੁੱਟ ਜਾਣੀ ਸੀ ਤੇ ਸਿਰ ਪਾਟ ਜਾਣਾ ਸੀ, ਇਸ ਕਰਕੇ 307 ਲਾ ਦਿੱਤੀ। 307 ਦੇ ਵਿੱਚ ਵੀ ਤੁਸੀਂ ਬੜੇ ਜਿਹੜੇ ਮੁਜਰਮ ਦੇਖੇ ਹੋਣੇ ਆ, ਬੜੇ ਦੋਸ਼ੀ ਦੇਖੇ ਹੋਣੇ ਆ, ਜਿਹੜੇ 307 'ਚ ਵੀ 6-6 ਮਹੀਨਿਆਂ 'ਚ ਬਾਹਰ ਆ ਜਾਂਦੇ, ਜਿਨ੍ਹਾਂ ਨੇ ਪੂਰੀਆਂ ਸੱਟਾਂ, ਡੂੰਘੀਆਂ ਸੱਟਾਂ ਮਾਰੀਆਂ ਹੁੰਦੀਆਂ, ਮਰਨ ਵਾਲਾ ਕੀਤਾ ਹੁੰਦਾ ਕਿਸੇ ਨੂੰ, ਉਹ ਵੀ ਆ ਜਾਂਦੇ ਆ। ਪਰ ਇਹਨਾਂ ਕਿਸਾਨ ਆਗੂਆਂ ਨਾਲ ਜਾਂ ਜਿਹੜੇ ਕਿਸਾਨ ਹੈ, ਇਹਨਾਂ ਨਾਲ ਤਾਂ ਜਿਵੇਂ ਕੋਈ ਜਾਤੀ ਦੁਸ਼ਮਣੀ ਪਾਈ ਹੁੰਦੀ ਹੈ ਪੁਲਿਸ ਨੇ, ਉਸ ਤਰੀਕੇ ਨਾਲ ਹੈ, ਕਿਉਂਕਿ ਜਿਹੜਾ ਪੁਲਿਸ ਦਾ IO ਹੈ ਉਹ ਵੀ ਉੱਥੇ ਜਾ ਕੇ ਬਿਆਨ ਦਿੰਦਾ ਇਸ ਤਰੀਕੇ ਦੇ ਕਿ ਇਹਨਾਂ ਨੂੰ ਬਾਹਰ ਨਾ ਜਾਣ ਦਿੱਤਾ ਜਾਵੇ। ਜੱਜ ਵੀ ਇਹ ਬਿਆਨ ਦੇਣ ਤੱਕ ਜਾ ਕੇ ਝੰਡੇ ਹੀ ਚੱਕਣੇ ਆ। ਇਸ ਤਰੀਕੇ ਨਾਲ ਉਹਨਾਂ ਨਾਲ ਬਿਹੇਵ ਹੋ ਰਿਹਾ ਸੀ, ਜਿਸ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਬਠਿੰਡਾ ਦੇ ਸੈਕਟਰੀਏਟ ਦਾ ਅੱਗੇ ਇੱਕ ਪ੍ਰੋਟੈਸਟ ਕਰਨਾ ਸੀ, ਘਿਰਾਓ ਕਰਨਾ ਸੀ ਸੈਕਟਰੀਏਟ ਦਾ, ਤਾਂ ਉਸ ਨੂੰ ਲੈ ਕੇ ਉਹਨਾਂ ਨੇ ਐਲਾਨ ਕਾਫੀ ਦਿਨਾਂ ਤੋਂ ਕੀਤਾ ਹੋਇਆ ਸੀ, ਜਿਸ ਨੂੰ ਲੈ ਕੇ ਪ੍ਰਸ਼ਾਸਨ ਮੀਟਿੰਗਾਂ ਤੇ ਵੀ ਉਤਰਿਆ ਸੀ। ਲਗਾਤਾਰ ਪ੍ਰਸ਼ਾਸਨ ਦੀਆਂ ਮੀਟਿੰਗਾਂ ਵੀ ਪ੍ਰੋਟੈਸਟ ਤੋਂ ਇੱਕ ਦਿਨ ਪਹਿਲਾਂ ਤੱਕ ਵੀ ਚੱਲਦੀਆਂ ਰਹੀਆਂ, 5 ਫਰਵਰੀ ਤੱਕ ਚੱਲਦੀਆਂ ਰਹੀਆਂ। ਤਾਂ ਉੱਥੇ ਮਤਲਬ ਜਿਹੜੀ ਆ ਜਥੇਬੰਦੀਆਂ ਜਦੋਂ ਇਹ ਟਕਰਾਅ ਦੇ ਵਿੱਚ ਆਉਣਾ ਨਹੀਂ ਚਾਹੁੰਦੀਆਂ ਹੁੰਦੀਆਂ ਕਿਸੇ ਵੀ ਗੱਲ ਤੇ ਲੈ ਕੇ, ਤਾਂ ਅਸੀਂ ਵੀ ਉੱਥੇ ਗੱਲਬਾਤ ਕੀਤੀ, ਪ੍ਰਸ਼ਾਸਨ ਨਾਲ ਵੀ ਗੱਲਬਾਤ ਇਹ ਹੋ ਗਈ ਸੀ। ਪਹਿਲਾਂ ਕਹਿੰਦੇ ਸੀ ਘਿਰਾਓ ਨਾ ਕਰੋ, ਤੁਸੀਂ ਐਂ ਕਰ ਲਓ। ਅੰਤ ਤੇ ਨਿਬੜ ਗਈ ਸੀ ਕਿ ਤੁਸੀਂ ਸਾਡੇ ਬੰਦਿਆਂ ਤੇ ਜਿਹੜੀ ਹੈ ਉਹ ਜਿਹੜਾ ਰਿਹਾਈ ਦਾ ਸ਼ੁਰੂ ਕਰੋ ਪ੍ਰੋਸੈਸ, ਅਸੀਂ ਭੁੱਚੋ ਬੈਠ ਜਾਵਾਂਗੇ, ਮਤਲਬ ਬਠਿੰਡੇ ਤੋਂ ਲਗਭਗ 10 ਕਿਲੋਮੀਟਰ ਤੋਂ ਹੀ ਪਿੱਛੇ ਭੁੱਚੋ ਇੱਕ ਜਗ੍ਹਾ ਤੇ ਬੈਠ ਜਾਵਾਂਗੇ। ਉੱਥੋਂ ਜੇ ਤੁਸੀਂ ਜੇ ਸਾਡੇ ਬੰਦਿਆਂ ਬਾਰੇ ਕੋਈ ਪ੍ਰੋਸੈਸ ਚਲਾਓਗੇ ਰਿਹਾ ਕਰਨ ਦਾ, ਤਾਂ ਅਸੀਂ ਠੀਕ ਹੈ, ਅਸੀਂ ਉੱਥੋਂ ਹੀ ਖਤਮ ਕਰ ਦਿਆਂਗੇ, ਜੇ ਨਾ ਕਰੋਗੇ ਫਿਰ ਅਸੀਂ ਬਠਿੰਡੇ ਆਵਾਂਗੇ। ਇਹ ਗੱਲ ਤੈਅ ਹੋ ਗਈ। ਪਰ ਪ੍ਰਸ਼ਾਸਨ, ਕਿਉਂਕਿ ਲੰਮੇ ਸਮੇਂ ਤੋਂ ਪੰਜਾਬ ਪੁਲਿਸ ਤੇ ਭਗਵੰਤ ਮਾਨ ਸਰਕਾਰ ਇਹ ਕਿਸੇ ਗੱਲ ਤੇ ਨਹੀਂ ਖੜਦੀ, ਕਿਸੇ ਨਾਲ ਵੀ ਜਿਹੜੀ ਡੀਲ ਕਰ ਲੈਂਦੀ ਹੈ ਉਹਨੂੰ ਸਿਰੇ ਨਹੀਂ ਚਾੜ੍ਹਦੀ ਤੇ ਉਸ ਤੋਂ ਬਾਅਦ ਇਸ ਤਰੀਕੇ ਦਾ ਬਿਹੇਵ ਕਰਦੀ ਹੈ। ਜਿਵੇਂ ਕਿਸਾਨਾਂ ਨੂੰ SKM ਦੀ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਉਹਨਾਂ ਨੂੰ ਉੱਠ ਜਾਂਦੇ ਜਲੀਲ ਕਰਕੇ, ਤੇ ਬਾਅਦ ਦੇ ਵਿੱਚ ਘਰੇ ਪਹੁੰਚਣ ਤੋਂ ਪਹਿਲਾਂ ਪਹਿਲਾਂ ਪੁਲਿਸ ਪਹੁੰਚਣੀ ਸ਼ੁਰੂ ਹੋ ਜਾਂਦੀ ਹੈ ਕਿ ਹੁਣ ਦੇਖਾਂਗੇ ਆਪਾਂ। ਉਵੇਂ ਬਠਿੰਡਾ ਪੁਲਿਸ ਨੇ ਕੀਤਾ। ਇੱਕ ਪਾਸੇ ਤਾਂ ਗੱਲਬਾਤ ਚਲਾ ਰਹੇ ਹੈ ਕਿ ਤੁਸੀਂ ਉੱਥੇ ਬੈਠ ਜਿਓ, ਜਿਹੜੇ ਕਿ ਬੈਠਣ ਨੂੰ ਤਿਆਰ ਸੀ, ਸ਼ਾਂਤਮਈ ਬੈਠਣ ਨੂੰ ਤਿਆਰ ਸੀ, ਨਾ ਕੋਈ ਲੜਾਈ, ਨਾ ਝਗੜਾ, ਨਾ ਕੋਈ ਰੋਡ ਜਾਮ। ਦੂਜੇ ਪਾਸੇ ਮੀਟਿੰਗ ਤੋਂ ਬਾਅਦ ਹੀ ਸਾਨੂੰ ਵੀ ਫੋਨ ਆਉਣੇ ਸ਼ੁਰੂ ਹੋ ਗਏ ਫਰੀਦਕੋਟ ਤੋਂ ਪੱਤਰਕਾਰਾਂ ਦੇ ਕਿ ਬਠਿੰਡੇ ਕੀ ਹੈ, ਪੁਲਿਸ ਬਹੁਤ ਐਕਟਿਵ ਹੋਈ ਵੀ ਹੈ, ਨਾਕੇਬੰਦੀ ਸ਼ੁਰੂ ਕਰ ਦਿੱਤੀ ਹੈ, ਕੱਲ੍ਹ ਨੂੰ ਧਰਨਾ ਨਹੀਂ ਲੱਗਣ ਦੇਣਾ ਉਹਨਾਂ ਨੇ। ਤਾਂ ਪੁਲਿਸ ਆਗੂਆਂ ਦੇ ਘਰਾਂ 'ਚ ਰੇਡਾਂ ਕਿਸੇ ਦੇ ਰਾਤ ਨੂੰ ਚਲੀ ਗਈ ਤੇ ਕਿਸੇ ਦੇ ਸਵੇਰੇ, ਮਤਲਬ ਈਵਨ ਕਿ ਜੋਗਿੰਦਰ ਸਿੰਘ ਉਗਰਾਹਾਂ ਜੋ ਕਿ ਪ੍ਰਧਾਨ ਨੇ, ਝੰਡਾ ਸਿੰਘ ਜੇਠੂਕੇ, ਸ਼ਿੰਗਾਰਾ ਸਿੰਘ ਮਾਨ ਤੇ ਹੋਰ ਅਨੇਕਾਂ ਹੀ ਆਗੂਆਂ ਦੇ ਘਰਾਂ 'ਚ ਪੁਲਿਸ ਦੀਆਂ ਰੇਡਾਂ ਸ਼ੁਰੂ ਹੋ ਗਈਆਂ। ਚਲੋ ਇਹਨਾਂ ਆਗੂਆਂ ਦਾ ਵੀ ਕੋਈ ਤਜਰਬਾ ਛੋਟਾ ਨਹੀਂ, ਲੰਮਾ ਸਮਾਂ ਹੋ ਗਿਆ ਇਸ ਚੀਜ਼ ਨੂੰ ਲੈ ਕੇ। ਇੱਕ ਪਾਸੇ ਗੱਲ ਕਰ ਰਹੇ ਆ, ਮਤਲਬ ਇਹ ਦੁਨੀਆ ਦੇ ਸਾਰੇ ਰੂਲਾਂ ਨੂੰ ਤੋੜ ਰਹੀ ਹੈ ਸਰਕਾਰ ਕਿ ਗੱਲ ਦੇ ਦੌਰਾਨ ਵੀ ਗ੍ਰਿਫਤਾਰੀਆਂ ਸ਼ੁਰੂ ਕਰ ਦਿੰਦੀ ਹੈ। ਜਿਵੇਂ ਇਹ ਪੁਲਿਸ ਨੂੰ ਐਕਟਿਵ ਕੀਤਾ ਹੋਇਆ ਪੰਜਾਬ ਦੇ ਵਿੱਚ, ਮੁੱਖ ਮੰਤਰੀ ਨੇ ਆਉਣਾ, ਬੇਰੁਜ਼ਗਾਰਾਂ ਦੇ ਘਰਾਂ ਚਲੇ ਜਾਓ, ਮੁਲਾਜ਼ਮਾਂ ਦੇ ਘਰਾਂ ਚਲੇ ਜਾਓ, ਉੱਥੇ ਪਹੁੰਚ ਜਾਂਦੇ ਆ। ਉਵੇਂ ਇਹਨਾਂ ਨੇ ਇੱਥੇ ਕੀਤਾ, ਜਿਸ ਨੂੰ ਲੈ ਕੇ ਪੂਰੇ ਪੰਜਾਬ 'ਚ ਕੱਲ੍ਹ ਨਾਕਾਬੰਦੀ ਕੀਤੀ ਗਈ। ਹੁਣ ਜਥੇਬੰਦੀ ਨੇ ਐਕਸ਼ਨ ਦਿੱਤਾ, ਜਥੇਬੰਦੀ ਨੇ ਤਾਂ ਆਪਦਾ ਐਕਸ਼ਨ ਕਰਨਾ ਹੈ, ਜਿਸ ਨੂੰ ਲੈ ਕੇ ਇੱਧਰ ਉੱਧਰ ਹੋ ਕੇ ਜਥੇਬੰਦੀ ਦੇ ਜਿਹੜੇ ਆ ਕਾਰਕੁਨ ਉਹ ਇਕੱਠੇ ਹੋਣੇ ਸ਼ੁਰੂ ਹੋ ਗਏ। ਕੋਈ ਜੌਂਦ ਇਕੱਠਾ ਹੋਇਆ, ਕੋਈ ਤਪੇ ਹੋਏ, ਕੋਈ ਸੰਗਰੂਰ ਹੋਏ, ਜਿੱਥੇ ਕਿ ਪੁਲਿਸ ਨੇ ਰੋਕਿਆ। ਤੇ ਪੁਲਿਸ ਨੇ, ਇਹ ਵੱਡੀ ਗੱਲ ਹੈ ਕਿ ਪੁਲਿਸ ਨੇ ਰੋਡ ਜਾਮ ਕੀਤੇ ਆ, ਬੈਰੀਕੇਡਿੰਗ ਕਰਕੇ। ਕਿਸਾਨਾਂ ਦਾ ਰੋਡ ਜਾਮ ਕਰਨ ਦਾ ਪ੍ਰੋਗਰਾਮ ਨਹੀਂ ਸੀ, ਉਹਨਾਂ ਦਾ ਤਾਂ ਬਠਿੰਡੇ ਆਉਣ ਦਾ ਪ੍ਰੋਗਰਾਮ ਸੀ। ਪੁਲਿਸ ਨੇ ਜਿਹੜਾ ਉੱਥੇ ਟ੍ਰੈਫਿਕ ਨੂੰ ਜਾਮ ਕੀਤਾ, ਪੁਲਿਸ ਨੇ ਲੋਕਾਂ ਨੂੰ ਪਰੇਸ਼ਾਨ ਕੀਤਾ। ਪਰ ਕੱਲ੍ਹ ਦਾ ਇਹ ਪ੍ਰਚਾਰਿਆ ਜਾ ਰਿਹਾ ਹੈ ਕੁਝ ਮੀਡੀਆ ਚੈਨਲਾਂ ਵੱਲੋਂ, ਜਿਹੜੇ ਸਰਕਾਰ, ਜਦੋਂ ਤੁਸੀਂ ਵੇਖੋ ਨਾ ਖਬਰਾਂ, ਦੋ ਤਰੀਕੇ ਦੀਆਂ ਖਬਰਾਂ, ਦੋ ਤਰੀਕੇ ਦਾ ਮੀਡੀਆ ਪੰਜਾਬ 'ਚ ਦੋ ਤਰੀਕੇ ਦੀਆਂ ਖਬਰਾਂ ਚੱਲਦੀਆਂ। ਇੱਕ ਮੀਡੀਆ ਤਾਂ ਇਹ ਦਿਖਾ ਰਿਹਾ ਸੀ ਕਿ ਕਿਸਾਨ ਜਿਹੜੇ ਆ ਉਹ ਜਾ ਰਹੇ ਸੀ, ਉਹਨਾਂ ਦੇ ਉੱਤੇ ਅਟੈਕ ਹੈ, ਕਿਸਾਨਾਂ ਨੂੰ ਰੋਕਿਆ ਜਾ ਰਿਹਾ, ਮਸਲਾ ਹੈ। ਇੱਕ ਮੀਡੀਆ ਸਿਰਫ ਕਿਸਾਨਾਂ ਦੀ ਭਿੜ ਹੋਈ ਝੜਪ, ਕਿਸਾਨਾਂ ਤੇ ਹੋਇਆ ਇਸ ਤਰੀਕੇ ਨਾਲ, ਕਿਸਾਨ ਇਸ ਤਰੀਕੇ ਨਾਲ, ਉਹ ਇਹ ਨਹੀਂ ਦੱਸ ਰਿਹਾ ਸੀ ਕਿ ਮੁੱਦਾ ਕੀ ਹੈ, ਤਾਂ ਕਿ ਲੋਕਾਂ ਦੇ ਵਿੱਚ ਇਹ ਲੱਗੇ ਕਿ ਕਿਸਾਨ ਤਾਂ ਊਂ ਹੀ ਲੜੀ ਜਾਂਦੇ ਆ, ਬਿਨਾਂ ਗੱਲ ਤੋਂ ਹੀ ਇਹ ਪੰਗਿਆਂ 'ਚ ਪਈ ਜਾਂਦੇ ਆ। ਹਾਲਾਂਕਿ ਕਿਸਾਨ ਬਿਨਾਂ ਗੱਲ ਤੋਂ ਨਹੀਂ, ਕਿਸਾਨ ਲੰਮੇ ਸਮੇਂ ਤੋਂ ਆਪਣੀ ਹੱਕੀ ਮੰਗ ਲਈ, ਉਹ ਦੋ ਜਿਹੜੇ ਕਿਸਾਨ ਹੈ ਜਿਨ੍ਹਾਂ ਦਾ ਕੋਈ ਕਸੂਰ ਨਹੀਂ, ਸਿੱਧਾ ਉਹਨਾਂ ਤੇ ਕੋਈ ਪਰਚਾ ਨਹੀਂ, ਸਿੱਧੀ ਉਹਨਾਂ ਨੇ ਕੋਈ ਡਾਂਗ ਨਹੀਂ ਮਾਰੀ, ਉਹਨਾਂ ਨੂੰ ਅੰਦਰ ਬਹਾਈ ਬੈਠੇ ਆ, ਉਹਨਾਂ ਨੂੰ ਰਿਹਾਈ ਲਈ ਲੜ ਰਹੇ ਸੀ। ਤੇ ਕੋਈ ਵੀ ਬੰਦਾ ਜੇ ਕਿਸੇ ਨਾਲ ਬੇਇਨਸਾਫੀ ਕੱਲ੍ਹ ਨੂੰ ਕਿਸੇ ਵੀ ਪੰਜਾਬ ਦੇ ਬਾਸ਼ਿੰਦੇ ਨਾਲ ਜਿਹਨਾਂ ਧੱਕਾ ਹੋ ਕੇ ਅੰਦਰ ਦਿੱਤਾ ਜਾਊ, ਤੇ ਜਿਹੜੇ ਇਨਸਾਫ ਪਸੰਦ ਲੋਕ ਆ ਉਹ ਸੜਕਾਂ ਤੇ ਆਉਂਦੇ ਹੀ ਹੁੰਦੇ ਆ। ਉਸੇ ਤਰੀਕੇ ਨਾਲ ਆਪਣੀ ਜਥੇਬੰਦੀ ਨੇ ਵੀ ਆਉਣਾ ਸੀ, ਉਹਨਾਂ ਨੇ ਵੀ ਆਪਦੇ ਕੰਮ ਕਰਨੇ ਸੀ। ਤਾਂ ਪੁਲਿਸ ਵੱਲੋਂ ਜਿਹੜਾ ਰੋਕਿਆ ਗਿਆ, ਕੁਝ ਮੀਡੀਆ ਅਦਾਰਿਆਂ ਨੇ ਜਿਹੜੇ ਪੰਜਾਬ ਦੇ ਭਗਵੰਤ ਸਿੰਘ ਮਾਨ ਦੀ ਗੋਦੀ 'ਚ ਬੈਠੇ ਆ, ਕੇਜੀ ਮੀਡੀਆ ਵੀ ਕਿਹਾ ਜਾਂਦਾ ਹੈ, ਲੋਕਾਂ ਨੂੰ ਪੁੱਛ ਪੁੱਛ ਕੇ ਪਰੇਸ਼ਾਨੀ ਆ ਰਹੀ ਹੈ ਜੀ, ਪਰੇਸ਼ਾਨੀ ਹੋ ਰਹੀ ਹੈ। ਇਹ ਨਹੀਂ ਦੱਸਿਆ ਕਿ ਪਰੇਸ਼ਾਨੀ ਕਰ ਕੌਣ ਰਹੀ ਹੈ। ਪਰੇਸ਼ਾਨੀ ਤਾਂ ਪੁਲਿਸ ਕਰ ਰਹੀ ਸੀ, ਲੋਕਾਂ ਨੂੰ ਤਾਂ ਪੁਲਿਸ ਰੋਕ ਰਹੀ ਸੀ, ਕਿਸਾਨਾਂ ਨੂੰ ਰੋਕ ਰਹੀ ਸੀ, ਨਾਲ ਲੋਕਾਂ ਨੂੰ ਰੋਕ ਰਹੀ ਸੀ। ਸਾਰੀ ਦਿੱਕਤ ਦੀ ਵਜ੍ਹਾ ਤਾਂ ਸੀ ਕੱਲ੍ਹ ਪੰਜਾਬ ਪੁਲਿਸ। ਤੇ ਪੇਸ਼ ਇਹ ਕੀਤਾ ਗਿਆ ਕਿ ਕਿਸਾਨਾਂ ਦੀ ਵਜ੍ਹਾ ਨਾਲ ਹੋ ਰਿਹਾ, ਪੇਸ਼ ਇਹ ਕੀਤਾ ਗਿਆ ਕਿਸਾਨ ਟੱਕਰ ਲੈ ਰਹੇ ਆ ਪੁਲਿਸ ਨਾਲ, ਹਾਲਾਂਕਿ ਪੁਲਿਸ ਟੱਕਰ ਲੈ ਰਹੀ ਸੀ ਕਿਸਾਨਾਂ ਨਾਲ, ਕਿਸਾਨ ਤਾਂ ਹਾਂ ਮੈਂ ਉਹ ਉੱਥੇ ਵੀ ਆਉਣਾ, ਮਤਲਬ ਐਸਐਸਪੀ ਸਾਹਿਬ ਤੇ ਵੀ, ਤਾਂ ਉਹ ਇਸ ਤਰੀਕੇ ਨਾਲ ਉਹਨੂੰ ਜਿਹੜਾ ਪੇਸ਼ ਕੀਤਾ ਗਿਆ।
ਮੋਬ ਤੱਕ ਕਹਿ ਦਿੱਤਾ ਗਿਆ।
ਪਰ ਤਸਵੀਰ ਬੜੀ ਹੋਰ ਸੀ। ਪਰ ਲੋਕ ਸਮਝਦਾਰ ਆ, ਹੁਣ ਲੋਕ ਐਡੇ ਨਹੀਂ ਮੂਰਖ ਕਿ ਹੋਇਆ ਕੁਝ ਹੋਰ ਹੋਵੇ ਤੇ ਸ਼ੋਅ ਕੁਝ ਹੋਰ ਕਰ ਦਿਓ। ਤਾਂ ਇਹ ਮੀਡੀਆ ਦੀ ਵੀ ਜਿਹੜਾ ਇਹ ਦੋਗਲਾਪਣ ਹੈ, ਜਾਂ ਮੀਡੀਆ ਜਿਹੜਾ ਇਹ ਸਰਕਾਰ ਦੀ ਗੋਦੀ 'ਚ ਬੈਠਾ ਹੈ, ਇਹਨੂੰ ਸਮਝਣਾ ਚਾਹੀਦਾ ਕਿ ਤੁਸੀਂ ਇੱਥੇ ਹੀ ਰਹਿਣਾ ਹੈ, ਇੱਥੋਂ ਹੀ ਰੋਟੀ ਖਾਣੀ ਹੈ। ਸਰਕਾਰ 6 ਮਹੀਨੇ 7 ਮਹੀਨੇ ਉਹ ਤੋਂ ਬਾਅਦ ਇਹਨਾਂ ਸਰਕਾਰਾਂ ਨੇ ਚਲੇ ਜਾਣਾ, ਕੋਈ ਹੋਰ ਆ ਜਾਊਗੀ। ਪਰ ਜਿਹੜੇ ਲੋਕ ਆ, ਜਿਹੜੇ ਲੜਨ ਵਾਲੇ ਲੋਕ ਆ, ਉਹਨਾਂ ਨੇ ਇੱਥੇ ਹੀ ਰਹਿਣਾ। ਇਹ ਕਿਸਾਨਾਂ ਨੇ ਵੀ ਇੱਥੇ ਰਹਿਣਾ, ਕਿਸੇ ਦੀ ਖਾਤਰ ਨਹੀਂ ਲੜ ਰਹੇ, ਆਪਣੇ ਲੋਕਾਂ ਦੀ ਖਾਤਰ ਹੀ ਲੜ ਰਹੇ ਆ। ਉਹਨਾਂ ਨੂੰ ਇਸ ਤਰੀਕੇ ਨਾਲ ਜਿਹੜਾ ਉਹ ਬਦਨਾਮ ਕੀਤਾ ਗਿਆ ਉੱਥੇ ਕੱਲ੍ਹ। ਪਰ ਉੱਥੇ ਉਹ ਮੀਡੀਆ ਵੀ ਸੀ ਜਿਹਨੇ ਅਸਲੀ ਤਸਵੀਰ ਦਿਖਾਈ, ਜਿਹਨੇ ਲੋਕਾਂ ਦੇ ਸਾਹਮਣੇ ਅਸਲੀ ਪੱਖ ਰੱਖਿਆ ਤੇ ਜਿਹੜੀ ਕਿਸਾਨਾਂ ਦੇ ਜਿਹੜਾ ਅੰਦੋਲਨ ਆ ਉਹਨੂੰ ਦੱਸਿਆ ਕਿ ਵਾਜਬ ਅੰਦੋਲਨ ਹੈ ਤੇ ਇਸ ਤਰੀਕੇ ਨਾਲ ਪੁਲਿਸ ਰੋਕ ਰਹੀ ਹੈ।
ਉਸ ਤੋਂ ਅੱਗੇ ਆ ਜਾਈਏ ਜੀ, ਜਿਹੜਾ ਭਗਵੰਤ ਮਾਨ ਸਰਕਾਰ ਜਦੋਂ ਕਿਸਾਨ ਸ਼ੰਭੂ ਤੇ ਖਨੌਰੀ ਬੈਠੇ ਸੀ ਤੇ ਉਹਨਾਂ ਦੇ ਉੱਤੇ ਗੋਲੀਆਂ ਚੱਲ ਰਹੀਆਂ ਸੀ, ਅਥਰੂ ਗੈਸ ਦੇ ਗੋਲੇ ਚੱਲ ਰਹੇ ਸੀ, ਤਾਂ ਉੱਥੇ ਭਗਵੰਤ ਮਾਨ ਸਰਕਾਰ ਇਹ ਗੱਲ ਕਹਿੰਦੀ ਹੁੰਦੀ ਸੀ ਕਿ ਹਰਿਆਣਾ ਚਲਾਉਂਦਾ ਜੀ, ਅਸੀਂ ਤਾਂ ਕੁਛ ਨਹੀਂ। ਕੱਲ ਪੰਜਾਬ ਦੀ ਧਰਤੀ ਤੇ ਅਥਰੂ ਗੈਸ ਦੇ ਗੋਲੇ ਚੱਲੇ ਆ, ਪੰਜਾਬ ਦੀ ਧਰਤੀ ਦੇ ਉੱਤੇ ਡਾਂਗਾਂ ਚੱਲੀਆਂ, ਪੰਜਾਬ ਦੀ ਧਰਤੀ ਉੱਤੇ ਕਿਸਾਨ, ਇੱਕ ਬਜ਼ੁਰਗ ਡਿੱਗਿਆ ਵਾ ਤੇ ਉਹ 'ਤੇ ਬੜਾ ਸੋਹਣਾ ਕਿਸੇ ਨੇ ਲਿਖਿਆ, ਦੁਨੀਆ ਚੈਨਲ ਨੇ ਲਿਖਿਆ ਕਿ ਬਾਪੂ ਤੂੰ ਨਹੀਂ ਡਿੱਗਿਆ, 2027 ਦੇ ਵਿੱਚ ਸਰਕਾਰ ਹੀ ਡਿੱਗ ਪਈ ਹੈ। ਉਹ ਬਜ਼ੁਰਗ ਨਹੀਂ ਡਿੱਗਿਆ, ਉਹ ਬਜ਼ੁਰਗ ਇਹ ਸਰਕਾਰ ਦੀਆਂ ਜੜ੍ਹਾਂ 'ਚ ਬਹਿ ਗਿਆ। ਜਿਸ ਤਰੀਕੇ ਨਾਲ ਬਜ਼ੁਰਗ ਕੋਈ 80 ਸਾਲ ਦਾ, ਕੋਈ 70 ਸਾਲ ਦਾ, ਠੀਕ ਹੈ, ਉਹਨਾਂ ਤੇ ਜਿਸ ਤਰੀਕੇ ਦਾ ਲਾਠੀ ਚਾਰਜ, ਬਜ਼ੁਰਗ ਔਰਤਾਂ ਨੂੰ ਐਂ ਫੜ ਕੇ ਲੈ ਕੇ ਆਂਦਾ ਜਾਂਦਾ ਜਿਵੇਂ ਬਹੁਤ ਵੱਡੀਆਂ ਗੈਂਗਸਟਰ ਹੋਣ ਉਹ, ਠੀਕ ਹੈ, ਉਹਨਾਂ ਦੇ ਉੱਤੇ ਇਸ ਤਰੀਕੇ ਨਾਲ ਹਮਲਾ ਕੀਤਾ ਗਿਆ, ਇਸ ਤਰੀਕੇ ਨਾਲ ਧਾਵਾ ਬੋਲਿਆ ਗਿਆ। ਸੋ ਇਹ ਸਾਰੀਆਂ ਚੀਜ਼ਾਂ ਪੰਜਾਬ ਦੀ ਧਰਤੀ ਤੇ ਹੋਈਆਂ ਤੇ ਉਸ ਇਨਸਾਨ ਦੀ ਸਰਕਾਰ ਦੇ ਵਿੱਚ ਹੋਈਆਂ ਜਿਹੜਾ ਕਹਿੰਦਾ ਸੀ ਕਿ ਮੈਂ ਕਿਸਾਨਾਂ ਦਾ ਪੁੱਤ ਹਾਂ, ਮੈਂ ਕਿਸਾਨਾਂ ਦੇ ਦੁੱਖ ਦਰਦ ਸਮਝਦਾ, ਮੈਂ ਕਿਸਾਨਾਂ ਦੀਆਂ ਸਮੱਸਿਆਵਾਂ ਨੂੰ ਸਮਝਦਾ। ਸਭ ਤੋਂ ਵੱਧ ਜੇਕਰ ਪਿਛਲੀਆਂ 10 ਸਾਲ ਦੇ ਵਿੱਚ ਜੇ ਕਾਂਗਰਸ ਦੀ ਸਰਕਾਰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਜੇ ਕੱਢਣਾ ਹੋਵੇ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਸਭ ਤੋਂ ਜ਼ਿਆਦਾ ਲਾਠੀ ਚਾਰਜ ਹੋਇਆ ਕਿਸਾਨਾਂ ਦੇ ਉੱਤੇ, ਮਜ਼ਦੂਰਾਂ ਦੇ ਉੱਤੇ, ਮੁਲਾਜ਼ਮਾਂ ਦੇ ਉੱਤੇ, ਬੇਰੁਜ਼ਗਾਰਾਂ ਦੇ ਉੱਤੇ। ਸਭ ਤੋਂ ਵੱਧ ਜਿਹੜੀਆਂ ਅਰੈਸਟਾਂ ਇਹਨਾਂ ਦੀ ਸਰਕਾਰ 'ਚ ਪਈਆਂ। ਇੱਥੇ ਨਰੇਗਾ ਦਾ ਸੈਸ਼ਨ ਬੁਲਾਇਆ ਜਾਂਦਾ ਹੈ ਮਜ਼ਦੂਰਾਂ ਲਈ ਤੇ ਉਸ ਦਿਨ ਮਜ਼ਦੂਰ ਆਗੂ ਮੁਕੇਸ਼ ਮਲੌਦ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਮਤਲਬ ਦੋਗਲਾ ਜਿਹੜਾ ਚਿਹਰਾ ਉਹ ਇਹ ਦਿਖਾਇਆ ਜਾਂਦਾ। ਉਸੇ ਤਰੀਕੇ ਦੇ ਨਾਲ ਕਿਸਾਨਾਂ ਦੇ ਉੱਤੇ, ਕਿਸਾਨ ਆਗੂਆਂ ਨੂੰ ਜੇਲ੍ਹ 'ਚ ਡੱਕਿਆ ਹੋਇਆ, ਗੱਲ ਨਹੀਂ ਕਰ ਰਹੇ। PRTC ਦੇ ਮੁਲਾਜ਼ਮਾਂ ਨੂੰ ਜੇਲ੍ਹ 'ਚ ਡੱਕਿਆ ਹੋਇਆ, ਉਹਨਾਂ ਤੇ ਕੀ ਕਸੂਰ ਆ ਉਹਨਾਂ ਦਾ? ਮਤਲਬ ਬਿਨਾਂ ਗੱਲ ਤੋਂ ਤੁਸੀਂ ਬੰਦਿਆਂ ਨੂੰ ਸਿਰਫ ਇਸੇ ਕਰਕੇ ਕੋਈ ਗੱਲ ਨੂੰ ਅੰਦੋਲਨ ਨਾ ਕਰ ਸਕੇ। ਇਸੇ ਤਰੀਕੇ ਨਾਲ ਇਹ ਹੈ ਕਿ ਕਿਸਾਨ ਲਹਿਰ ਨੂੰ ਦਬਾਇਆ ਜਾ ਸਕੇ। ਇਸੇ ਕਿਸਾਨ ਲਹਿਰ ਨੇ ਜਦੋਂ ਦਿੱਲੀ ਤੋਂ ਆਈ ਸੀ, ਇਸੇ ਕਿਸਾਨ ਲਹਿਰ ਨੇ ਸਰਕਾਰ ਬਣਾਤੀ ਸੀ, ਕਿਉਂਕਿ ਲੋਕਾਂ ਨੂੰ ਗੁੱਸਾ ਸੀ ਪੁਰਾਣੀਆਂ ਪਾਰਟੀਆਂ ਤੇ, ਤੇ ਉੱਥੋਂ ਅੰਦੋਲਨ ਦੇ ਵਿੱਚੋਂ ਜਾਗਰੂਕ ਹੋ ਕੇ ਆਏ ਸੀ ਤੇ ਉਹਨਾਂ ਨੇ ਧੜਾ ਧੜ ਵੋਟਾਂ ਪਾਤੀਆਂ। ਪਰ ਹੁਣ ਇਹ ਕਿਸਾਨ ਲਹਿਰ ਕਿਤੇ ਨਾ ਕਿਤੇ ਸਰਕਾਰ ਦੀਆਂ ਜੜ੍ਹਾਂ ਵਿੱਚ ਬੈਠੂਗੀ। ਉਹ ਉਦੋਂ ਅੱਗੇ ਜੇ ਤੁਰ ਪਈਏ, ਜਿਹੜੇ ਬਠਿੰਡਾ ਦੇ SSP ਨੇ ਮੈਡਮ ਜੋਤੀ ਯਾਦਵ, ਮੈਡਮ ਜੋਤੀ ਯਾਦਵ ਦਾ ਜਿਹੜਾ ਕੱਲ ਵਰਤਾਵ ਸੀ, ਜਿਹੜਾ ਵਿਹਾਰ ਸੀ, ਉਹ ਬੜਾ ਰੁੱਖਾ ਸੀ, ਮਤਲਬ ਦੇਖਣ 'ਚ। ਹਾਲਾਂਕਿ ਰੁੱਖਾ ਤਾਂ ਹੋਣਾ ਹੀ ਕਿਉਂਕਿ ਉਹ ਕੈਬਨਿਟ ਮੰਤਰੀ ਹਰਜੋਤ ਬੈਂਸ ਦੇ ਪਤਨੀ ਨੇ, DIG, ਬੇਸ਼ੱਕ ਉਹ DIG ਦੇ ਅਧੀਨ ਨੇ, ਪਰ ਜਦੋਂ ਸਿੱਧਾ ਤਾਂ ਸਰਕਾਰਾਂ ਦੇ ਵਿੱਚ ਹੋਵੇ ਤਾਂ DGP ਬਰਾਬਰ ਦੀ ਪਾਵਰ ਹੀ ਰੱਖਦੇ ਨੇ ਉਹ। ਪਰ ਉਹ ਕੱਲ ਕਹਿ ਰਹੇ ਸੀ, ਵਾਰ-ਵਾਰ ਇੱਕ ਸ਼ਬਦ ਵਰਤ ਰਹੇ ਸੀ ਕਿ ਮੌਬ ਸੀ। ਇਹ ਮੌਬ ਨਹੀਂ ਸੀ। ਅਸੀਂ ਮੈਡਮ ਜੋਤੀ ਯਾਦਵ ਨੂੰ ਦੱਸਣਾ ਚਾਹੁੰਦੇ ਹਾਂ ਕਿ ਉਹ ਮੌਬ ਨਹੀਂ ਸੀ, ਉਹ ਐਜੀਟੇਟਰ ਸੀਗੇ। ਉਹ ਇੱਕ ਸੰਗਠਿਤ ਜਿਹੜੇ ਆ ਕਹਿ ਲਈਏ ਕਿ ਜਥੇਬੰਦੀ ਦੇ ਕਾਰਕੁਨ ਸੀਗੇ, ਉਹ ਕੋਈ ਭੀੜ ਨਹੀਂ ਆਈ ਹੋਈ ਸੀ। ਉਹ ਅਜਿਹੇ ਲੋਕ ਸੀ ਜਿਹੜੇ ਡਿਸਪਲਿਨ 'ਚ ਰਹਿੰਦੇ ਆ, ਜਿਨ੍ਹਾਂ ਨੂੰ ਜੇ ਇੱਕ ਉਹਨਾਂ ਦਾ ਆਗੂ ਆਵਾਜ਼ ਮਾਰ ਦੇਵੇ ਕਿ ਪਿੱਛੇ ਮੁੜਨਾ ਤਾਂ ਉਹ ਪਿੱਛੇ ਮੁੜਦੇ ਆ, ਜੇ ਅੱਗੇ ਜਾਣ ਨੂੰ ਕਹੇ ਤਾਂ ਅੱਗੇ ਜਾਣਾ। ਜਿਹੜਾ ਮੌਬ ਹੁੰਦਾ ਉਹਦਾ ਕੋਈ ਮੂੰਹ ਸਿਰ ਨਹੀਂ ਹੁੰਦਾ, ਉਹਦਾ ਕੋਈ ਆਗੂ ਨਹੀਂ ਹੁੰਦਾ, ਉਹ ਤਾਂ ਜਿੱਧਰ ਤੁਰ ਪਿਆ ਤੁਰ ਪਿਆ। ਜੇ ਉਹ ਮੌਬ ਹੁੰਦਾ ਤਾਂ ਹੋ ਸਕਦਾ ਅੱਧੇ ਉਹਨਾਂ ਦੇ ਸਿਰ ਪਾਟੇ ਹੁੰਦੇ, ਅੱਧੇ ਪੁਲਿਸ ਦੇ ਸਿਰ ਪਾਟੇ ਹੁੰਦੇ।
ਨਾਲ ਹੀ ਮੈਡਮ ਨੂੰ ਇਹ ਲੱਗਦਾ ਹੈ, ਮੈਡਮ ਜੋਤੀ ਯਾਦਵ ਨੂੰ, ਕਿ ਧਰਨਾ ਤਾਂ ਉਵੇਂ ਹੁੰਦਾ ਜਿਵੇਂ ਉਹਨਾਂ ਦੇ ਪਤੀ ਹਰਜੋਤ ਬੈਂਸ ਨੇ ਦਿੱਲੀ ਚਲਾਇਆ ਸੀ ਕਿ 1 ਮਿੰਟ, 1-1.5 ਮਿੰਟ ਦਾ ਧਰਨਾ ਲਾ ਕੇ ਤੇ ਪੁਲਿਸ ਚੱਕ ਕੇ ਲੈ ਗਈ ਤੇ ਕੰਮ ਨਿਬੜ ਗਿਆ। ਮੈਡਮ, ਇਹ ਹਰਜੋਤ ਬੈਂਸ ਜੀ ਵਾਲੇ ਧਰਨੇ ਨਹੀਂ ਪੰਜਾਬ 'ਚ ਲੱਗਦੇ। ਪੰਜਾਬ ਵਿੱਚ ਤਾਂ ਪੱਕੇ ਧਰਨੇ ਲੱਗਦੇ ਆ। ਪੰਜਾਬ ਵਿੱਚ ਤਾਂ ਅਜਿਹੇ ਧਰਨੇ ਲੱਗਦੇ ਜਿਹੜੇ ਕਰੋ ਜਾਂ ਮਰੋ ਵਾਲੀ ਨੀਤੀ ਤੇ ਚੱਲਦੇ ਆ। ਸੋ ਜੇ ਤੁਸੀਂ ਸੋਚੋ ਕਿ ਜਿਵੇਂ ਤੁਹਾਡੇ ਬਹੁਤ ਹੀ ਸਤਿਕਾਰਯੋਗ ਪਤੀ ਕੈਬਨਿਟ ਮੰਤਰੀ ਨੇ ਧਰਨਾ ਲਾਇਆ ਸੀ ਕੇਜਰੀਵਾਲ ਦੇ ਹੱਕ ਵਿੱਚ, 1-1.5 ਮਿੰਟ ਦੇ ਵਿੱਚ ਵਿੱਚ ਹੀ ਪੁਲਿਸ ਚੱਕ ਕੇ ਲੈ ਗਈ ਸੀ, ਸ਼ਾਇਦ ਦੁਨੀਆ ਦਾ ਵੀ ਕਹਿੰਦੇ ਸਭ ਤੋਂ ਛੋਟਾ ਧਰਨਾ ਸੀ ਉਹ। ਉਵੇਂ ਨਹੀਂ ਪੰਜਾਬ ਦੇ ਵਿੱਚ ਧਰਨਾ ਲੱਗਦਾ। ਪੰਜਾਬ ਵਿੱਚ ਤਾਂ ਫਿਰ ਸਿਰੇ ਹੀ ਲਾ ਕੇ ਮੁੜਦੇ ਆ ਲੋਕ। ਜਿਹੜੀਆਂ ਤੁਸੀਂ ਸੋਚੋ ਕਿ ਔਰਤਾਂ ਨੂੰ ਕੁੱਟ ਕੇ, ਤੁਸੀਂ ਬਜ਼ੁਰਗਾਂ ਨੂੰ ਕੁੱਟ ਕੇ ਇਹਨਾਂ ਨੂੰ ਕਿਤੇ ਡਾਊਨ ਪਾ ਦਿਓਗੇ, ਇਹ ਭੁਲੇਖੇ ਹੈ। ਜਿਸ ਤਰੀਕੇ ਨਾਲ ਕੱਲ ਖੁਦ ਹੱਥ 'ਚ ਡੰਡਾ ਫੜ ਕੇ ਅੱਗੇ ਚੱਲ ਰਹੇ ਸੀ ਮੈਡਮ, ਤਾਂ ਉੱਥੋਂ ਇਹ ਲੱਗ ਰਿਹਾ ਸੀ ਕਿ ਉਹ ਜਿਹੜੀ ਸੱਤਾ ਦਾ ਹੰਕਾਰ ਉਹ ਬਹੁਤ ਸਿਰ ਤੇ ਚੜਿਆ ਹੋਇਆ, ਕਿਉਂਕਿ ਕੈਬਨਿਟ ਮੰਤਰੀ ਦੇ ਪਤੀ ਨੇ, ਜਿਹੜੇ ਕੈਬਨਿਟ ਮੰਤਰੀ ਨੇ ਉਹ ਵੀ ਦਿੱਲੀ ਵਾਲਿਆਂ ਦੇ ਬੜੇ ਖਾਸ ਨੇ, ਉਹ ਕੋਟੇ 'ਚੋਂ ਨੇ ਜਿਹੜੇ ਦਿੱਲੀ ਵਾਲਿਆਂ ਦੇ ਕਰੀਬੀ ਮੰਨੇ ਜਾਂਦੇ ਨੇ। ਸੋ ਉਹ ਸਿਰ ਨੂੰ ਚੜੀ ਹੋਈ ਹੈ। ਇਹ ਵੀ 6-7 ਮਹੀਨਿਆਂ ਦੀ ਖੇਡ ਹੈ, ਸਰਕਾਰਾਂ ਬਦਲ ਜਾਂਦੀਆਂ, ਸਿਸਟਮ ਬਦਲ ਜਾਂਦਾ ਹੈ। ਫਿਰ ਕਈ ਵਾਰ ਅਜਿਹਾ ਹੁੰਦਾ ਕਿ ਜਿਹੜੇ ਅਫਸਰਾਂ ਦੀ ਇਸ ਸਰਕਾਰ ਚੜ੍ਹਾਈ ਹੈ, ਗਾਂਹ ਵਾਲੀ ਸਰਕਾਰ ਉਹਨਾਂ ਨੂੰ ਇਹੋ ਜਿਹੇ ਦਫ਼ਤਰਾਂ 'ਚ ਵਾੜਦੀ ਹੈ ਕਿ ਉਹਨਾਂ ਦਾ ਨਾਮ ਵੀ ਨਹੀਂ ਕੋਈ ਜਾਣਦਾ ਹੁੰਦਾ। ਸੋ ਇਹ ਚੀਜ਼ਾਂ ਤਾਂ ਸਦਾ ਨਹੀਂ ਰਹਿੰਦੀਆਂ ਗੀਆਂ। ਉਸ ਤੋਂ ਅੱਗੇ ਜੇ ਹੁਣ ਇਹ ਚੀਜ਼ ਨੂੰ ਦੇਖਿਆ ਜਾਵੇ ਕਿ ਪਹਿਲਾਂ ਤਾਂ ਇਹ ਆਮ ਆਦਮੀ ਪਾਰਟੀ ਕਹਿੰਦੀ ਹੁੰਦੀ ਸੀ ਕਿ ਦਿੱਲੀ ਜਾਣ ਤੋਂ ਭਾਜਪਾ ਕਿਸਾਨਾਂ ਨੂੰ ਰੋਕ ਰਹੀ ਹੈ ਜਾਂ ਚਲੇ ਜਾਣ ਦੇਣ, ਕੀ ਹੁੰਦਾ, ਆਪਦੀਆਂ ਮੰਗਾਂ ਹੀ ਰੱਖਣੀਆਂ। ਮੁੱਖ ਮੰਤਰੀ ਇਹ ਗੱਲ ਕਹਿੰਦੇ ਹੁੰਦੇ ਸੀ, ਕਿਸਾਨਾਂ ਦੇ ਵਕੀਲ ਵੀ ਬਣਦੇ ਹੁੰਦੇ ਸੀ ਉਹ। ਤੇ ਕੱਲ ਉਹਨਾਂ ਨੇ ਬਠਿੰਡੇ ਹੀ ਦਾਖਲ ਨਹੀਂ ਹੋਣ ਦਿੱਤਾ। ਮਤਲਬ ਆਪਦੇ ਸ਼ਹਿਰ ਦੇ ਵਿੱਚ, ਆਪਦੇ ਜ਼ਿਲ੍ਹੇ ਦੇ ਵਿੱਚ ਤੇ ਆਪਦੇ ਦਫ਼ਤਰਾਂ ਦੇ ਕੋਲ ਹੀ ਲੋਕਾਂ ਨੂੰ ਜਾਣ ਨਹੀਂ ਦਿੱਤਾ। ਤਾਂ ਇਹ ਸਰਕਾਰ ਨੂੰ ਇਹ ਭੁਲੇਖਾ ਹੈ ਕਿ ਐਂ ਲੋਕਾਂ ਨੂੰ ਰੋਕਿਆ ਜਾ ਸਕਦਾ। ਜੇ ਲੋਕਾਂ ਨੂੰ ਐਂ ਬੈਰੀਕੇਡਿੰਗ ਕਰਕੇ ਧਰਨਾਕਾਰੀਆਂ ਨੂੰ, ਪ੍ਰਦਰਸ਼ਨਕਾਰੀਆਂ ਨੂੰ ਐਂ ਰੋਕਿਆ ਜਾ ਸਕਦਾ, ਤਾਂ ਫਿਰ ਇਹ ਉਹੀ ਲੋਕ ਨੇ ਜਿਹੜੇ ਪਿੰਡਾਂ 'ਚ ਬੈਠੇ ਨੇ। ਪਿੰਡਾਂ 'ਚ ਇਹਨਾਂ ਦੀ ਕੋਈ ਚੱਲਦੀ ਹੈ। ਜਦੋਂ ਇਹ ਪਿੰਡਾਂ 'ਚ ਇਕੱਠੇ ਹੋ ਜਾਂਦੇ ਆ ਨਾ, ਫਿਰ ਉਹ ਪੁੱਛਣਾ ਚਾਹੀਦਾ ਹੈ। ਤਜਰਬਾ, ਵੈਸੇ ਵੀਡੀਓ ਪਈਆਂ ਵੀ ਹੈ, ਚੈੱਕ ਕਰ ਲੈਣੀਆਂ ਚਾਹੀਦੀਆਂ ਹੰਸਰਾਜ ਹੰਸ ਦੀਆਂ, ਜਦੋਂ ਕਿ ਪਿੰਡਾਂ ਇੱਕ ਇੱਥੇ ਭਗਤੂਆਣਾ ਪਿੰਡ ਹੈ ਜਿੱਥੇ ਐਂਟਰੀ ਤੱਕ ਨਹੀਂ ਹੋਣ ਦਿੱਤੀ ਸੀ, ਵਾਪਸ ਮੁੜਨਾ ਪੈ ਗਿਆ ਸੀ। ਬੜੇ ਅਜਿਹੇ ਪਿੰਡ ਆ ਜਿੱਥੇ ਪ੍ਰੋਗਰਾਮ ਨਹੀਂ ਲੋਕਾਂ ਨੇ ਕਰਨ ਦਿੱਤੇ ਸੀ। ਇਹ ਐਂਟਰੀਆਂ ਬੈਨ ਹੋਣੀਆਂ, ਇਹ ਸਬਕ ਲੈਣਾ ਚਾਹੀਦਾ। ਮਲੋਟ ਦੇ ਉਸ ਸਮੇਂ ਮਲੋਟ ਦੇ ਵਿੱਚ ਜਿਹੜੇ MLA Bhajpa ਦੇ ਨਾਲ ਜੋ ਹੋਇਆ ਸੀ, ਉਸ ਤੋਂ ਸਿੱਖਣਾ ਚਾਹੀਦਾ ਕਿ ਚੋਣਾਂ 'ਚ ਸਮਾਂ ਬਹੁਤਾ ਨਹੀਂ ਰਿਹਾ। 2026 ਦੇ ਅੱਧ ਤੋਂ ਬਾਅਦ, ਜੁਲਾਈ ਤੋਂ ਬਾਅਦ ਇਹਨਾਂ ਨੇ ਪਿੰਡਾਂ ਦੇ ਵਿੱਚ ਵੋਟਾਂ ਮੰਗਣ ਜਾਣਾ। ਅੱਜ ਤਾਂ ਸਰਕਾਰ ਹੈ, ਸੱਤਾ ਹੈ, ਪੁਲਿਸ ਨਾਲ ਜਾਂਦੀ ਹੈ। ਜਦੋਂ ਚੋਣ ਜਾਬਤਾ ਲੱਗ ਗਿਆ, ਪੰਜਾਬ ਦੀ ਪੁਲਿਸ ਵੀ ਇਹਨਾਂ ਤੋਂ ਇੰਨੀ ਔਖੀ ਹੈ, ਕਿਉਂਕਿ ਜਿੰਨੀਆਂ ਡਿਊਟੀਆਂ ਲੈ ਰਹੇ ਹੈ, ਜਿਸ ਤਰੀਕੇ ਨਾਲ ਤੰਗ ਕਰ ਰਹੇ ਹੈ। ਇੱਕ DSP ਦੀ ਵੀ ਕੱਲ੍ਹ ਦੀ ਵੀਡੀਓ ਆਈ ਜਾਂਦੀ ਹੈ ਕਿ ਨਾ ਕੋਈ ਪਾਣੀ ਹੈ, ਨਾ ਕੋਈ ਤੇਲ ਹੈ, ਨਾ ਕੋਈ ਪ੍ਰਬੰਧ ਹੈ ਇੱਥੇ ਮਾਸਕ ਦਾ, ਤੇ ਤੁਸੀਂ ਗੋਲੇ ਚਲਾਉਣ ਨੂੰ ਕਹਿਤਾ। ਅਸੀਂ ਹੁਣ ਕਿਵੇਂ ਝੱਲੀਏ ਇਹਨਾਂ ਨੂੰ? ਕਿਉਂਕਿ ਧੂੰਆਂ ਤਾਂ ਧੂੰਆਂ ਨਹੀਂ ਨਾ ਦਿੰਦਾ, ਧੂੰਆਂ ਤਾਂ ਹਵਾ ਦੇ ਹਿਸਾਬ ਨਾਲ ਉੱਧਰ ਵੀ ਹੋ ਜਾਂਦਾ। ਸੋ ਔਖੇ ਇਹਨਾਂ ਤੋਂ ਸਾਰੇ ਹੀ ਹੈ। ਜਿਸ ਤਰੀਕੇ ਨਾਲ ਇਹ ਵਿਹਾਰ ਲੋਕਾਂ ਨਾਲ ਕਰ ਰਹੇ ਹੈ, ਜਦੋਂ ਚੋਣਾਂ 'ਚ ਪਿੰਡਾਂ ਜਾਇਆ ਕਰਨਗੇ, ਜੇ ਨਾ ਬਾਜ ਆਏ ਤਾਂ ਜਦੋਂ ਲੋਕਾਂ ਨੇ ਇਹ ਵਿਹਾਰ ਕੀਤਾ, ਫਿਰ ਪੁਲਿਸ ਨੇ ਵੀ ਫੋਨ ਤੇ ਇਹ ਕਹਿ ਦਿਆ ਕਰਨਾ, ਬਿਲਕੁਲ ਜੀ ਲਾਅ ਐਂਡ ਆਰਡਰ ਦੀ ਸਥਿਤੀ ਠੀਕ ਹੈ, ਅਸੀਂ ਜਲਦ ਜਾ ਕੇ ਦੇਖਦੇ ਹਾਂ। ਕਿਉਂਕਿ ਇਹ ਮਤਲਬ ਸਾਰਿਆਂ ਨੂੰ ਹੀ ਪਤਾ ਹੈ ਕਿ ਅੱਡੀ ਤੇ ਫਿਰਨ ਵਾਲੀ ਚੀਜ਼ ਹੁੰਦੀ ਹੈ। ਪੁਲਿਸ ਜਦੋਂ ਮੌਕਾ ਦੇਖ ਲੇ ਕਿ ਕਿੱਧਰ ਕਿਹਦੀ ਸਰਕਾਰ ਬਣ ਰਹੀ ਹੈ ਤੇ ਖਾਸ ਕਰਕੇ ਜਿਹਨੇ ਔਖਾ ਕੀਤਾ ਹੋਵੇ, ਉਹਦੇ ਨਾਲ ਫਿਰ ਇਹ ਮਿੰਟ ਹੀ ਲਾਉਂਦੇ ਆ ਬਦਲਣ ਲੱਗੇ। ਸੋ ਜੇ ਬੈਰੀਕੇਡ ਲੋਕਾਂ ਲਈ ਬਠਿੰਡੇ ਦੇ ਵਿੱਚ ਲੱਗ ਸਕਦੇ ਆ, ਤਾਂ ਸਰਕਾਰ ਨੂੰ ਇਹ ਯਾਦ ਰੱਖਣਾ ਚਾਹੀਦਾ ਕਿ ਬੈਰੀਕੇਡ ਪਿੰਡਾਂ 'ਚ ਵੀ ਪਏ ਆ ਤੇ ਪਿੰਡਾਂ ਦੇ ਲੋਕਾਂ ਦੇ ਲਾਏ ਲਾਏ ਬੈਰੀਕੇਡਾਂ ਦੇ ਵਿੱਚੋਂ ਫਿਰ ਕਈ ਵਾਰੀ ਕੰਧ ਤੋੜ ਕੇ ਭੱਜਣਾ ਪੈਂਦਾ ਲੀਡਰਾਂ ਨੂੰ। ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਵੀ ਤਜਰਬਾ ਹੈਗਾ। ਮੌੜ ਮੰਡੀ ਦੇ ਵਿੱਚ ਹੀ, ਹਾਲਾਂਕਿ ਨਾਲੇ ਚੋਣਾਂ ਦੇ ਵਿੱਚ ਬਹੁਤ ਵਰੇ ਪਏ ਸੀ, ਸਿਰਫ ਐਮਪੀ ਦੀਆਂ ਚੋਣਾਂ ਸੀ, ਤੇ ਭਗਵੰਤ ਸਿੰਘ ਮਾਨ ਨੂੰ ਮੌੜ ਮੰਡੀ ਦੇ ਵਿੱਚ ਸ਼ਹਿਰੀ ਲੋਕਾਂ ਨੇ ਗੱਡੀ ਦੇ ਵਿੱਚੋਂ ਜਿਹੜਾ ਰੋਡ ਸ਼ੋਅ ਕੱਢ ਰਹੇ ਸੀ, ਗੱਡੀ 'ਚ ਲੁੱਕ ਕੇ ਨਿਕਲਣਾ ਪੈ ਗਿਆ ਸੀ, ਸ਼ਹਿਰ ਨਹੀਂ ਖੋਲ੍ਹਿਆ ਸੀ। ਇਹ ਪੰਜਾਬ ਦੇ ਲੋਕ ਹੈ, ਇਹ ਭਾਜੀਆਂ ਮੋੜਨੀਆਂ ਜਾਣਦੇ ਆ। ਜਿਹੜੇ ਕੱਲ ਬਜ਼ੁਰਗਾਂ ਨੂੰ ਕੁੱਟਿਆ ਗਿਆ, ਤੁਸੀਂ ਕੀ ਲੱਗਦਾ ਉਹ ਭੁੱਲ ਜਾਣਗੇ? ਉਹ ਜਦੋਂ ਪਿੰਡਾਂ 'ਚ ਜਾਣਗੇ, ਨਾਲੇ ਇਹਨਾਂ ਨੇ ਤਾਂ ਕਿਹਾ ਹੀ ਆ ਸਵਾਲ ਕਰੋ, ਹੋਰ ਵੀ ਇਹਨਾਂ ਨੇ ਗੱਲ ਕਹੀ ਸੀ, ਅਸੀਂ ਉਹ ਨਹੀਂ ਕਹਿੰਦੇ, ਉਹ ਵੀ ਲੋਕ ਤਿਆਰ ਕਰੀ ਬੈਠੇ ਆ। ਸੋ ਗੌਰ ਨਾਲ ਇਹ ਚੀਜ਼ਾਂ ਦੇ ਉੱਤੇ ਆਉਣ। ਜਿਸ ਤਰੀਕੇ ਨਾਲ ਇਹਨਾਂ ਨੇ ਕੱਲ ਲੋਕਾਂ ਨਾਲ ਕੀਤੀ ਹੈ, ਇਹ ਚੀਜ਼ ਦੇ ਨਤੀਜੇ ਤਾਂ ਹੁਣ ਭੁਗਤਣੇ ਸ਼ੁਰੂ ਹੋ ਪੈਣਗੇ। ਜਿੰਨੇ ਫਰੰਟ ਇਹ ਸਰਕਾਰ ਨੇ ਖੋਲ੍ਹ ਲਏ, ਮੀਡੀਆ ਨੇ ਇਹਨਾਂ ਦਾ ਫਰੰਟ ਖੋਲ੍ਹਿਆ ਹੋਇਆ, ਕਿਸਾਨਾਂ ਨੇ ਇਹਨਾਂ ਦਾ ਫਰੰਟ ਖੋਲ੍ਹਿਆ ਹੋਇਆ, ਬੇਰੁਜ਼ਗਾਰਾਂ ਨੇ ਇਹਨਾਂ ਦਾ ਫਰੰਟ ਖੋਲ੍ਹਿਆ ਹੋਇਆ, ਮੁਲਾਜ਼ਮਾਂ ਨੇ ਇਹਨਾਂ ਦਾ ਫਰੰਟ ਖੋਲ੍ਹਿਆ ਹੋਇਆ, ਹਰ ਵਰਗ ਨੇ ਇਹਨਾਂ ਦਾ ਫਰੰਟ ਖੋਲ੍ਹਿਆ ਹੋਇਆ। ਇਹਨਾਂ ਤੋਂ ਇਹ ਨਿਬੇੜੇ ਹੀ ਨਹੀਂ ਜਾਣੇ, ਚਾਹੇ ਜ਼ੋਰ ਲਾ ਲੈਣ, ਜਿਸ ਤਰੀਕੇ ਨਾਲ ਚੱਲੇ ਹੋਏ ਆ। ਸੋ ਇਹਨਾਂ ਚੀਜ਼ਾਂ ਦੇ ਉੱਤੇ ਇਹਨਾਂ ਨੂੰ ਗੌਰ ਕਰਨ ਦੀ ਲੋੜ।